ਅਕਾਲੀ ਦਲ ਦਾ ਐਲਾਨਨਾਮਾ ਕੀ ਹੈ ਸਾਰੀ ਗਲਬਾਤ ਦੀ ਜਾਣਕਾਰੀ ਜਿਹੜੀ ਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਜੁੜੇ ਨੇ ਆ ਈਮਾਨ ਸਿੰਘ ਜੀ ਮਾਨ ਮਾਨ ਸਾਹਿਬ ਸਤਿ ਸ਼ਕਾ ਸਤਿ ਸ਼ਕਾ ਸਤ ਹਾਂ ਜੀ ਮਾਨ ਸਾਹਿਬ ਅੱਜ ਜਿਹੜਾ ਇਕੱਠ ਕੀਤਾ ਗਿਆ ਸੀਗਾ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੇ ਐਲਾਨਨਾਮੇ ਨੂੰ ਲੈ ਕੇ ਇਹ ਕੀ ਇਕੱਠ ਸੀਗਾ ਜੀ ਅੱਜ ਜਿਹੜੇ ਅਕਾਲਤਖ ਸਾਹਿਬ ਤੇ ਐਕਟਿੰਗ ਜਥੇਦਾਰ ਸਿਗੇ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੇ ਜੀ ਉਹਨਾਂ ਨੇ ਸਾਰੇ ਅਕਾਲੀ ਦਲ ਭੰਗ ਕਰਨ ਨੂੰ ਕਿਹਾ ਸੀਗਾ ਜੀ ਔਰ ਉਹ ਸਾਰੇ ਅਕਾਲੀ ਦਲ ਭੰਗ ਹੋ ਕੇ ਫਿਰ ਉਹਨਾਂ ਨੇ ਨਵਾਂ ਅਕਾਲੀ ਦਲ ਸਥਾਪਿਤ ਕੀਤਾ ਸੀ 1994 ਦੇ ਵਿੱਚ 1 ਮਈ ਨੂੰ ਜਦ ਸਾਧ ਸੰਜੀਤ ਸਿੰਘ ਮਾਨ ਨੂੰ ਉਹਦਾ ਪ੍ਰਧਾਨ ਬਣਾਇਆ ਗਿਆ ਜੀ ਔਰ ਉਹ ਅੰਮ੍ਰਿਤਸਰ ਏਲਾਨ ਨਾਮੇ ਦੇ ਉੱਤੇ ਸਥਾਪਿਤ ਕੀਤਾ ਗਿਆ ਸੀਗਾ ਜੀ ਜਿਹਦੇ ਵਿੱਚ ਮੰਗ ਰੱਖੀ ਸੀਗੀ ਕਿ ਜੇ ਤਾਂ ਕਨਫੈਡਰੇਸ਼ਨ ਦੇ ਰੂਪ ਦੇ ਵਿੱਚ ਇੰਡੀਆ ਬਣਦਾ ਹੈਗਾ ਤਾਂ ਇਹ ਅਸੀਂ ਅੱਗੇ ਤੁਰ ਸਕਾਂਗੇ ਨਹੀਂ ਫਿਰ ਸੰਤ ਜਨੈਲ ਸਿੰਘ ਦਾ ਜਿਹੜਾ ਆਦੇਸ਼ ਸੀਗਾ ਕਿ ਜਿੱਦਨ ਹਮਲਾ ਹੋ ਜਾਂਦਾ ਹੈ ਦਰਬਾਰ ਸਾਹਿਬ ਦੇ ਉੱਤੇ ਜੀ ਤਾਂ ਉਦੋਂ ਫਿਰ ਖਾਲਸਾਣ ਦੀ ਨੀਂਹ ਪੱਥਰ ਰੱਖੀ ਜਾਊਗੀ ਉਸ ਸੋਚ ਤੇ ਤੁਰੂਗਾ ਜੀ ਅਸੀਂ ਹੁਣ 31 ਸਾਲਾਂ ਦੀ ਉਸ ਆਦੇਸ਼ ਤੇ ਤੁਰਦੇ ਆਏ ਹਾਂ ਜੀ ਤੇ ਐਡਕਾ ਪਾਰਟੀ ਨੇ ਸੋਚਿਆ ਕਿ ਆਪਣਾ ਜੋ ਕਾਰਜਕਾਰੀ ਹੈ ਜਿਹੜੇ ਅ ਤਖਤ ਤੋਂ ਸਾਨੂੰ ਤੋੜਿਆ ਗਿਆ ਸੀ ਉੱਥੇ ਆ ਕੇ ਅਸੀਂ ਆਪਣੀ ਅਰਦਾਸ ਤੇ ਕਰੀਏ ਕਿ ਅਸੀਂ 31 ਸਾਲ ਹੁਣ ਚਲਾਇਆ ਹੈਗਾ ਤੇ ਉੱਥੇ ਫਿਰ ਅਸੀਂ ਇਕੱਠੇ ਹੋਏ ਸੀਗੇ ਠੀਕ ਹੈ ਜੀ ਅੱਜ ਜਿਸ ਤਰ੍ਹਾਂ 2 ਤਰੀਕ ਨੂੰ ਜਿਹੜਾ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਬਕਾ ਜਥੇਦਾਰ ਗਿਆਨੀ ਰਕबीर ਸਿੰਘ ਹੁਰਾ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜਿੰਨੇ ਵੀ ਅਕਾਲੀ ਦਲ ਬਣੇ ਨੇ ਤੇ ਉਹ ਸਾਰੇ ਜਿਹੜੇ ਨੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਜਿਹੜਾ ਆ ਉਹ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਜਾਂ ਫਿਰ ਬਾਕੀ ਧੜੇ ਦੀ ਗੱਲ ਕਰੀਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਹਰੇ ਕੋਈ ਆਪਣੇ ਆਪ ਨੂੰ ਜਿਹੜਾ ਕਿ ਉਹ ਅਕਾਲੀ ਦਲ ਦਾ ਜਿਹੜਾ ਆ ਖੇਤਰੀ ਪਾਰਟੀ ਮੰਨਦਾ ਕਿਵੇਂ ਵੇਖਦੇ ਹੋ ਤੁਸੀਂ ਇਹ ਸਾਰੀ ਸੋਚ ਨੂੰ ਵੀ ਕਿਵੇਂ ਇਕੱਠੇ ਹੋ ਸਕਦੇ ਆ ਜੀ ਸਾਡੇ ਲਈ ਤਾਂ ਜਿਹੜਾ ਆਦੇਸ਼ ਇੱਕ ਵਾਰੀ ਕਾਂਪਟਕ ਸਾਹਮਣੇ ਦਿੱਤਾ ਸੀਗਾ 1994 ਦੇ ਵਿੱਚ ਜਿਹੜਾ ਅਸੀਂ ਬਣੇ ਆ ਉਹਦੇ ਵਿੱਚ ਕਪਤਨ ਅਮਰਿੰਦਰ ਸਿੰਘ ਸਰ ਸਜੀਤ ਸਿੰਘ ਬਰਨਾਲਾ ਸਰ ਗਿਤਾਰਨ ਸਿੰਘ ਟੋੜਾ ਮੰਡੀ ਸਾਹਿਬ ਅ ਰਵੀਂਦਰ ਸਿੰਘ ਕੈਪਟਨ ਬਾਲਾ ਸਾਰੇ ਜੀ ਉਦੋਂ ਸ਼ਾਮਿਲ ਹੋ ਕੇ ਆਪਣੇ ਦਲ ਭੰਗ ਕਰਕੇ ਜੀ ਉਰੇ ਇਕੱਠੇ ਹੋਏ ਸੀਗੇ ਜੀ ਤੇ ਜਾਂ ਤਾਂ ਸਾਨੂੰ ਦੱਸਿਆ ਜਾਵੇ ਕਿ ਅਸੀਂ ਕੋਈ ਗਲਤ ਕੰਮ ਕੀਤਾ ਹੈ ਜਾਂ ਅਸੀਂ ਆਪਣੇ ਨਿਸ਼ਾਨੇ ਤੋਂ ਜੋ ਕਾਲਤਖ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਸੀ ਉਸ ਤੋਂ ਲਏ ਆ ਅ ਅਸੀਂ ਸਮਝ ਸਕਦੇ ਆ ਪਰ ਸਾਡੇ ਹਿਸਾਬ ਨਾਲ ਸਾਡੇ ਯਤਨ ਇਹੀ ਰਹੇ ਹਨ ਕਿ ਜੋ ਸਾਨੂੰ ਬੰਦਰ ਤੇ ਕਿਹਾ ਸੀ ਉਹ ਸਾਦੇਸ਼ਾਂ ਤੇ ਤੁਰ ਕੇ ਸਿੱਖ ਪੰਥ ਦੀ ਨੁਮਾਇੰਦੀ ਕਰੀਏ ਤੁਹਾਨੂੰ ਯਾਦ ਹੋਊਗਾ ਜਦ ਬਰਨ ਸਾਹਿਬ ਇਹਦੇ ਵਿੱਚ ਨਹੀਂ ਆਏ ਜੀ ਉਹਨਾਂ ਨੇ ਮੁੜ ਕੇ ਆਪਣਾ ਵੱਖਰਾ ਦਲ ਖੜਾ ਕੀਤਾ ਸੀ ਜਿਨੇ ਪੰਥ ਦੇ ਤਾਂ ਪੰਜਾਬੀਅਤ ਪੰਜਾਬ ਪੰਜਾਬੀ ਪੰਜਾਬੀ ਦਾ ਆਦੇਸ਼ ਦੇ ਕੇ ਜੀ ਦਵਾਰ ਆਪਣੀ ਮੋਗ ਰੈਲੀ ਕੀਤੀ ਸੀਗੀ ਜੀ ਤੇ ਉਹ ਹੁਣ ਅਸੀਂ ਸਮਝਦੇ ਹਾਂ ਕਿ ਬਾਗੀ ਹੋ ਕੇ ਇਸ ਆਦੇਸ਼ ਤੋਂ ਉਹਨਾਂ ਨੇ ਸਥਾਪਿਤ ਕੀਤਾ ਸੀਗਾ ਸੋ ਅਸੀਂ ਸਮਝਦੇ ਹਾਂ ਕਿ ਉਹਨਾਂ ਨੇ ਉਲੰਘਣਾ ਕੀਤੀ ਹੈਗੀ ਐ ਇਸ ਅਕਾਲ ਤਖਤ ਸਾਹਿਬ ਦੇ ਹੁਕਮਾਂੇ ਤੋਂ ਤੇ ਅਸੀਂ ਵੀ ਸਮਝਦੇ ਹਾਂ ਕਿ ਸ਼੍ਰੋਮਣੀ ਕਾਲੀਦਾਨ ਅੰਬਰਸਰ ਉਹ ਹੀ ਦਿਹਾਤੇ ਤੁਰਦਾ ਆਇਆ ਹੈਗਾ ਜਿੱਥੇ ਅਕਾਲ ਤਖਤ ਸਾਹਿਬ ਨੇ ਤੋੜਿਆ ਸੀ ਠੀਕ ਹੈ ਜੇਕਰ ਗੱਲ ਕਰੀਏ ਤਾਂ ਆਪਾਂ ਜੋ ਕਿ ਅਮਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਐਨਐਸਏ ਦੇ ਤਹਿਤ ਬੰਦ ਨੇ ਉਹਨਾਂ ਵੱਲੋਂ ਵੀ ਮੁਕਸਰ ਦੇ ਵਿੱਚ ਇਕੱਠ ਕਰਕੇ ਜਿਹੜਾ ਆ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ ਸੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ ਲੈ ਕੇ ਤਾਂ ਕਿਵੇਂ ਵੇਖਦੇ ਹੋ ਤੁਸੀਂ ਅ ਜਿਹੜਾ ਭਾਈਦੀਪ ਸਿੰਘ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤ ਸਰ ਦਾ ਸਿਆਸੀ ਤੌਰ ਦੇ ਤੇ ਸਾਥ ਦਿੱਤਾ ਸੀ ਜੀ ਉਸੇ ਨਜ਼ਰ ਅੰਦਾਜ਼ੇ ਅਸੀਂ ਵਾਰਿਸ ਪੰਜਾਬ ਦੇ ਜਥੇਮੰਦੀ ਵੱਖ-ਵੱਖ ਜਿਹੜੀਆਂ ਬਣੀਆਂ ਹਨ ਉਹਨਾਂ ਦੀ ਵੀ ਹਮਾਇਤ ਕੀਤੀ ਹੈ ਉਹਨਾਂ ਦੀ ਸੋਚ ਤੇ ਤੁਰਨ ਵਾਲੇ ਪਾਰਟੀਆਂ ਨਾਲ ਅਸੀਂ ਤੁਰੇ ਹਾਂ ਜੀ ਜਦ ਇਹਨਾਂ ਨੇ ਠੀਕ ਨਹੀਂ ਸਮਝਿਆ ਕਿ ਸੋਮਨੀ ਕਾਲੀ ਦਾ ਲੰਬਰ ਸਰ ਨੂੰ ਅਕਾਲੀ ਦਲ ਮੰਨ ਕੇ ਨਾਲ ਤੁਰਨ ਦਾ ਇਹਨਾਂ ਨੇ ਵੱਖਰਾ ਆਪਣਾ ਦਲ ਬਣਾਇਆ ਹੈਗਾ ਸੋ ਇਹਦੇ ਵਿੱਚ ਕਹਿਣਾ ਤਾਂ ਕੁਝ ਹੈ ਨਹੀਂਗਾ ਸਾਡੇ ਵੱਲੋਂ ਹਮ ਅਸੀਂ ਆਪਣੇ ਅਲਾਨਾ ਮੇ ਤੇ ਆਪਣੀ ਸੋਚ ਤੇ ਤੁਰਦੇ ਆ ਰਹੇ ਆਂ ਆਜ਼ਾਦ ਸਿੱਖ ਸਟੇਟ ਵਾਸਤੇ ਸਟਰਗਲ ਕਰਦੇ ਹੈਗੇ ਆਂ ਆ ਜਿੱਥੇ ਇਹਨਾਂ ਨੇ ਇਹ ਸੋਚਾਂ ਤੋਂ ਅ ਮਨਜੀ ਹੋਈ ਹੋਈਆਂ ਤੇ ਅਸੀਂ ਸਮਝਦੇ ਆਂ ਕਿ ਇਹ ਮਿਸਾਲੇ ਤੋਂ ਹਟਣਾ ਇੱਕ ਮੇਰਾ ਕਹਿਲ ਬਹੁਤ ਗਲਤ ਫੈਸਲਾ ਰਿਹਾ ਜੀ ਮਾਨ ਸਾਹਿਬ ਇੱਕ ਵੱਡਾ ਸਵਾਲ ਹੈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕੋ ਮਨਸੂਬਾ ਪੰਜਾਬ ਦੀ ਬਿਹਤਰੀ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋਵੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰੀਏ ਪੰਜਾਬ ਦੇ ਹਿੱਤ ਦੀ ਗੱਲ ਕਰੀਏ ਨੌਜਵਾਨੀ ਦੀ ਗੱਲ ਕਰੀਏ ਧਰਮ ਦੀ ਗੱਲ ਕਰੀਏ ਇਹੀ ਫਲਸਫਾ ਜਿਹੜਾ ਆ ਲੈ ਕੇ ਅਕਾਲੀ ਦਲ ਵਾਰਸਵ ਵੀ ਤੁਰਿਆ ਤਾਂ ਇਹ ਲੰਬੇ ਸਮੇਂ ਤੋਂ ਸੰਘਰਸ਼ ਕਰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ ਕਿਤੇ ਨਾ ਕਿਤੇ ਤੁਹਾਡੀ ਪਾਰਟੀ ਦੇ ਵਿੱਚ ਖਾਲਿਸਤਾਨ ਦਾ ਜ਼ਿਕਰ ਹੈ ਤਾਂ ਵੱਖਰੇ ਹੋ ਜਾਂ ਫਿਰ ਸਾਰਿਆਂ ਦਾ ਜਿਹੜਾ ਕਿ ਇੱਕੋ ਇੱਕ ਮੰਤਵ ਹੈ ਪਰ ਰਾਹ ਵੱਖਰੇ ਵੱਖਰੇ ਚੁਣੇ ਹੋਏ ਨੇ ਮੈਂ ਹੋਰਾਂ ਬਾਰੇ ਤਾਂ ਕਹਿ ਨਹੀਂ ਸਕਦਾ ਜੀ ਪਰ ਸਾਡਾ ਜਿਹੜਾ ਅੱਜ ਦੇ ਦਿਨ 'ਚ ਸੋਚ ਆ ਉਹ ਹੀ ਹੈ ਜੀ ਜਿਹੜਾ 26 ਬਹੁਤ ਬੇਰਮੀ ਨਾਲ ਵਿਅਕਤੀ ਕਸ਼ਮੀਰ ਚ ਮਾਰੇ ਸੀਗੇ ਜੀ ਉਹਦੇ ਕਰਕੇ ਹਿੰਦੂ ਕੌਮ ਨੇ ਜੋ ਇਸ ਦੇਸ਼ ਦੀ ਮਾਲਕ ਹੈ ਉਸਨੇ ਉਹਨਾਂ ਦੇ ਮਗਰ ਪਾਕਿਸਤਾਨ ਨਾਲ ਸਿੱਧਾ ਵੈਰ ਪਾ ਲਿਆ ਹੈਗਾ ਔਰ ਜੰਗ ਦਾ ਮਾਹੌਲ ਖੜਾ ਕਰਤਾ ਹੈ ਜੀ ਹੁਣ ਇਹਦੇ ਵਿੱਚ ਜਦ ਅਸੀਂ ਬਤੌਰ ਸਿੱਖ ਦੇਖਦੇ ਹਾਂ 84 ਚ ਦਿੱਲੀ ਦੇ ਵਿੱਚ ਸਾਡਾ ਕਤਲੇਆਮ ਹੋਇਆ ਜਿੱਥੇ ਆਮੀ ਨੇਵੀ ਏਅਰ ਫੋਰਸ ਆਈਟੀਬੀ ਪੀਬੀਐਸਐਫ ਸੀਆਰਪੀ ਸਾਰੇ ਸਿਗੇ ਹੈੱਡਕ quartਰ ਸੀਗੇ ਪਰ ਸਾਡੇ ਸਿੱਖਾਂ ਨੂੰ ਬਚਾਉਣ ਵਾਸਤੇ ਕੋਈ ਵੀ ਸੰਸਥਾ ਨਹੀਂ ਨਿਕਲੀ ਜੀ ਸਾਡੇ ਦਰਬਾਰ ਸਾਹਿਬ ਟਹਿਟੇਰੀ ਕਰਤੇ ਜੀ ਤੇ ਵੀ ਜਿਹੜਾ ਹੁਣ ਸਥਿਤੀ ਬਣੀ ਹੋਈ ਹੈ ਇਹਦੇ ਵਿੱਚ ਸਾਡੇ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ ਜੀ ਤੇ ਇਹਦੇ ਵਿੱਚ ਸਰਹੱਦ ਤੇ ਜਿਹੜੇ ਫੌਜਾਂ ਆਈਆਂ ਉੱਥੇ ਪਰਮਾਣੂ ਜੰਗ ਦਾ ਵੀ ਮਹਾਲਬਾਨ ਸਕਦਾ ਹੈ ਸੋ ਸਾਡੀ ਪਾਰਟੀ ਦੀ ਦਿਸ਼ਾ ਨਿਗਾਹ ਇਹ ਹੈ ਕਿ ਇਹਨੂੰ ਰੋਕੋ ਜੀ ਬਾਕੀ ਪਾਰਟੀਆਂ ਕੋਈ ਸੈਂਟਰ ਦੇ ਪੱਖ 'ਚ ਬਿਆਨ ਦੇ ਦਿੰਦੀਆਂ ਇਸ ਮੁੱਦੇ ਨੂੰ ਚੱਕਦੀਆਂ ਨਹੀਂ ਕਿ ਇਹ ਮੁੱਦਾ ਹੀ ਨਹੀਂ ਹੈਗਾ ਜੀ ਅਸੀਂ ਤਾਂ ਆਪਣੇ ਜਿਹੜਾ ਸਾਡਾ ਸਿੱਖ ਹੋਮਲੈਂਡ ਹੈ ਜਿਹੜਾ ਭਾਵੇਂ ਪਾਕਿਸਤਾਨ 'ਚ ਸਾਡੇ ਵਿਛੜੇ ਗੁਸਤਾਨ ਹੈਗੇ ਜੀ ਉਹਨਾਂ ਦੇ ਸਿਕਰ 'ਤੇ ਅਸੀਂ ਚਾਹੁੰਦੇ ਹਾਂ ਕਿ ਇਹ ਨਾ ਹੋਵੇ ਅਸੀਂ ਤਾਂ ਸਗੋਂ ਖੁੱਲੇ ਬਾਰਡਰ ਵਪਾਰ ਵਿਅਕਤੀ ਤੋਂ ਵਿਅਕਤੀ ਕੰਟੈਕਟ ਹੋਵੇ ਨਾ ਕਿ ਸਿਰਫ ਤੇ ਸਿਰਫ ਭਾਰਤ ਦੀ ਫੌਜ ਤੇ ਪਾਕਿਸਤਾਨ ਦੀ ਫੌਜ ਦੇ ਵਿੱਚ ਟਕਰਾਅ ਹੋਵੇ ਪਰ ਜਿਹੜੇ ਆਮ ਪੰਜਾਬੀਆਂ ਉਹਨਾਂ ਦੇ ਵਿੱਚ ਤਾਲਮੇਲ ਹੋ ਕੇ ਅਸੀਂ ਇੱਕ ਪੰਜਾਬ ਨੂੰ ਬਚਾ ਸਕੀਏ ਸੋ ਇਹ ਜਿਹੜੀਆਂ ਬਾਕੀਆਂ ਪਾਰਟੀਆਂ ਹੈਗੀਆਂ ਇਹਨਾਂ ਦੀ ਨਿਗਾਹ ਜਿਆਦਾ ਦਿੱਲੀਕ ਨਹੀਂ ਰਹਿੰਦੀ ਆ ਈ ਚਾਹੇ ਮੁਖ ਧਾਰਾ ਜੇ ਚਿੜੀ ਹੋਈ ਹੈ ਆਪਣੇ ਪੂਰੇ ਕੌਮ ਨੂੰ ਸੈਕ੍ਰੀਫਾਈਸ ਕਰਨ ਨੂੰ ਤਿਆਰ ਹੋ ਗਏ ਆ ਕਿ ਅਸੀਂ ਤੁਹਾਡੀ ਲੜਾਈ ਲੜਾਂਗੇ ਜਦ ਕਿ ਮੈਂ ਸਮਝਦਾ ਕਿ ਇਹ ਤਾਂ ਬਹੁਤ ਕਾਪਿਕ ਲੜਾਈ ਹੈ ਜੀ ਜੀ ਬਹੁਤ ਬਹੁਤ ਧੰਨਵਾਦ ਜੀ ਸਾਰੀ ਜਾਣਕਾਰੀ ਦੇਣ ਦੇ ਲਈ